ਸ਼ਬਦ ਦੇ ਮਾਇਨੇ ਹਰੇਕ ਬੰਦੇ ਦੇ ਲਈ ਅਲੱਗ-ਅਲੱਗ ਹੁੰਦੇ ਨੇ। ਨਹੀਂ ਕਿਉਂ ਅਸੀਂ ਜਾਂ ਤਾਂ ਇਹ ਗੱਲ ਸਮਝਣਾ ਹੀ ਨਹੀਂ ਚਾਹੁੰਦੇ, ਜਾਂ ਫਿਰ ਮੈਨੂੰ ਲੱਗਦਾ ਹੁੰਦਾ ਬਈ ਜਾਂ ਫਿਰ ਸਾਡੇ ਲੈਵਲ ਓਨੇ ਹੈ ਹੀ ਨਹੀਂ। ਸ਼ੋਰ ਆ, ਅੱਜ ਜਿਹੜੇ ਬਹੁਤੇ ਇਹ ਵੀਡੀਓ ਦੇਖਦੇ ਹੋਣਗੇ ਉਹਨਾਂ 'ਚੋਂ ਜ਼ਿਆਦਾਤਰ ਜਿਹੜੇ ਲੋਕ ਨੇ ਭੜਕਾਊ ਬਿਆਨਬਾਜ਼ੀ ਆ, ਇਹ ਕੱਟੜਵਾਦ ਆ। ਬਟ ਸਾਡੇ ਗੁਰੂ ਸਾਹਿਬ ਨੇ ਜੇ ਕੋਈ ਧੱਕਾ ਹੁੰਦਾ ਤਾਂ ਉਹਦੇ ਅਗੇਂਸਟ ਡਟ ਕੇ ਖੜ੍ਹਨ ਦੇ ਲਈ ਸਾਨੂੰ ਕਿਹਾ। ਸਰਕਾਰ ਉਹਨਾਂ ਨੂੰ ਮੁਅੱਤਲ ਕਰਨਾ ਚਾਹੁੰਦੀ ਆ ਸਿਰਫ ਤਾਂ ਕਿ ਉਹ ਸਿੱਖ ਨੇ। ਇਹ ਸੱਚਾਈ ਆ, ਇਹ ਗੱਲ ਸਾਨੂੰ ਮੰਨਣੀ ਪਊਗੀ। ਪਰ ਉਹ ਕਹਿੰਦੇ ਕਿ ਮੈਂ ਕਿਵੇਂ ਨਾ ਕਿਵੇਂ ਕਰਕੇ ਆਪਦਾ ਇੰਤਜ਼ਾਮ ਕੀਤਾ ਅਤੇ ਉਹਨਾਂ ਨੇ ਕਿਸੇ ਹੋਰ ਤਰੀਕੇ ਦੇ ਨਾਲ ਉਹ ਗੱਡੀ, ਸ਼ੈਵਰਲੈਟ ਕੰਪਨੀ ਦੀ ਗੱਡੀ ਖਰੀਦ ਲਈ। ਇਹ ਹਿੰਦੂ ਆ, ਹਿੰਦੂ ਮੈਂ ਹੁਣ ਇੱਥੇ ਤਾਂ ਕਹਿਣਾ, ਇੱਥੇ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਅਸੀਂ ਕਿਸੇ ਧਰਮ ਦੇ ਅਗੇਂਸਟ ਹਾਂ, ਅਸੀਂ ਹਿੰਦੂਆਂ ਹਿੰਦੂਆਂ ਤੋਂ ਨਫ਼ਰਤ ਕਰਦੇ ਹਾਂ। ਮੈਂ ਹਿ ਇਹ ਹਿੰਦੂ ਧਰਮ ਦੇ ਬੇਸ 'ਤੇ ਨਫ਼ਰਤ ਕਰਦੇ ਨੇ, ਮੈਂ ਤਾਂ ਇੱਥੇ ਉਹਦਾ ਧਰਮ ਮੈਂਸ਼ਨ ਕੀਤਾ। ਇਹ ਜ਼ਰੂਰੀ ਆ ਇੱਥੇ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਗੱਲ ਸੋਚ ਰਿਹਾ ਸੀਗਾ ਵੀ ਹਰੇਕ ਸ਼ਬਦ ਦੇ ਮਾਇਨੇ ਹਰੇਕ ਬੰਦੇ ਦੇ ਲਈ ਅਲੱਗ-ਅਲੱਗ ਹੁੰਦੇ ਨੇ। ਇੱਕ ਸ਼ਬਦ ਉਹਦੇ ਮਾਇਨੇ ਸਾਡੇ ਲਈ ਕੁਛ ਹੋਰ ਹੋਣਗੇ, ਦੂਜੇ ਬੰਦੇ ਦੇ ਲਈ, ਦੂਜੇ ਬੰਦੇ ਨੂੰ ਜਦੋਂ ਆਪਾਂ ਉਹੀ ਸ਼ਬਦ ਬੋਲਾਂਗੇ ਉਹਦੇ ਅਰਥ, ਉਹਦੇ ਮੀਨਿੰਗਸ ਉਹ ਕੁਛ ਹੋਰ ਕੱਢੂਗਾ। ਇਹ ਡਿਪੈਂਡ ਕਰਦਾ ਸਾਡੀ ਥਿੰਕਿੰਗ 'ਤੇ। ਜਿੱਥੇ ਇੱਕ ਬੰਦੇ ਦਾ ਥਿੰਕਿੰਗ ਲੈਵਲ ਖੜ੍ਹਾ, ਜਿੱਥੇ ਇੱਕ ਬੰਦੇ ਦੀ ਸੋਚ ਖੜ੍ਹੀ ਆ, ਉਸੇ ਸੋਚ ਦੇ ਮੁਤਾਬਕ ਉਹ ਬੰਦਾ ਉਸ ਸ਼ਬਦ ਦੇ ਅਰਥ ਕੱਢ ਲੈਂਦਾ। ਅਤੇ ਇਹੀ ਸੋਚਦੇ ਸੋਚਦੇ ਮੇਰੇ ਦਿਮਾਗ ਦੇ ਵਿੱਚ ਆਈ ਵੀ ਆਜ਼ਾਦੀ ਦੇ ਮਾਇਨੇ ਵੀ ਸਾਡੇ ਲਈ ਕੁਛ ਹੋਰ ਨੇ। ਆਪਣੇ ਜੇ ਪੰਜਾਬ ਦੀ ਆਪਾਂ ਗੱਲ ਕਰੀਏ, ਭਾ ਹਿੰਦੁਸਤਾਨ ਦੀ ਗੱਲ ਕਰੀਏ, ਤਾਂ ਹਿੰਦੁਸਤਾਨ ਦੇ ਵਿੱਚ ਆਜ਼ਾਦੀ ਦੇ ਮਾਇਨੇ ਜੋ ਜਿਹੜਾ ਮੈਜੋਰਟੀ ਸੈਕਸ਼ਨ ਆ ਉਹਦੇ ਲਈ ਆਜ਼ਾਦੀ ਦੇ ਮਾਇਨੇ ਕੁਛ ਹੋਰ ਨੇ, ਅਤੇ ਜਿਹੜੇ ਮਾਈਨੋਰਿਟੀ ਸੈਕਸ਼ਨ ਨੇ ਉਹਨਾਂ ਲਈ ਆਜ਼ਾਦੀ ਦੇ ਮਾਇਨੇ ਉਹ ਨਹੀਂ ਹੈਗੇ ਜਿਹੜੇ ਮੈਜੋਰਟੀ ਸੈਕਸ਼ਨ ਦੇ ਲਈ ਨੇ। ਕਈ ਵਾਰ ਹੈਰਾਨੀ ਹੁੰਦੀ ਹੁੰਦੀ ਆ ਕਿ ਸਾਡੇ ਨਾਲ ਕੀ ਕੁਛ ਹੋ ਰਿਹਾ, ਕੀ ਕੁਛ ਹੋਇਆ, ਸਾਰਾ ਕੁਛ ਸਪਸ਼ਟ ਆ ਸਾਡੇ ਸਾਹਮਣੇ, ਫਿਰ ਵੀ ਜਿਹੜੇ ਮਾਈਨੋਰਿਟੀ ਸੈਕਸ਼ਨ ਨੇ, ਖਾਸ ਕਰਕੇ ਮੈਂ ਆਪਣੀ ਕਮਿਊਨਿਟੀ ਦੀ ਗੱਲ ਕਰੂੰਗਾ, ਜਿਹੜੇ ਸਿੱਖ ਸਿੱਖ ਨੇ ਅੱਜ ਅੱਜ ਦੇ ਟਾਈਮ ਦੇ ਵਿੱਚ ਪੰਜਾਬੀ ਨੇ ਜਿਹੜੇ ਸਿੱਖ ਨੇ, ਜ਼ਿਆਦਾਤਰ ਬਹੁਤਾਤ ਨੇ ਜਿਹੜੇ, ਉਹ ਕੁਛ ਹੋਰ ਹੀ ਸਮਝੀ ਜਾਂਦੇ ਨੇ। ਉਹ ਪਤਾ ਨਹੀਂ ਕਿਉਂ ਇਹ ਮਜੋ ਜਿਹੜੀ ਮੈਜੋਰਟੀ ਸੈਕਸ਼ਨ ਆ ਉਹਦੇ ਵਿੱਚ ਨੂੰ ਵੜੀ ਜਾਂਦੇ ਨੇ, ਜਦ ਕਿ ਉਹ ਸਾਨੂੰ ਬਾਹਰ ਧੱਕਣਾ ਚਾਹੁੰਦੇ ਨੇ। ਸ਼ੁਰੂ ਤੋਂ ਹੀ ਉਹਨਾਂ ਦੇ ਮਨਾਂ ਦੇ ਵਿੱਚ ਸਾਡੇ ਪ੍ਰਤੀ ਨਫ਼ਰਤ ਰਹੀ ਆ। ਪਤਾ ਨਹੀਂ ਕਿਉਂ ਅਸੀਂ ਜਾਂ ਤਾਂ ਇਹ ਗੱਲ ਸਮਝਣਾ ਹੀ ਨਹੀਂ ਚਾਹੁੰਦੇ, ਜਾਂ ਫਿਰ ਮੈਨੂੰ ਲੱਗਦਾ ਹੁੰਦਾ ਬਈ ਜਾਂ ਫਿਰ ਸਾਡੇ ਲੈਵਲ ਓਨੇ ਹੈ ਹੀ ਨਹੀਂ, ਸਾਡਾ ਥਿੰਕਿੰਗ ਦਾ ਲੈਵਲ ਓਨਾ ਹੈ ਹੀ ਨਹੀਂ ਵੀ ਅਸੀਂ ਉਹ ਗੱਲਾਂ ਬਾਤਾਂ ਨੂੰ ਸਮਝ ਸਕੀਏ ਜੋ ਚਾਲਾਂ ਸਾਡੇ ਨਾਲ ਚੱਲੀਆਂ ਜਾ ਰਹੀਆਂ ਨੇ।
ਇਹਦੇ ਹਵਾਲੇ ਮੈਂ ਤੁਹਾਨੂੰ ਪਹਿਲਾਂ ਵੀ ਦਿੰਦਾ ਹੁੰਦਾ ਕਈ ਵਾਰੀ। ਇੱਕ ਆਪਾਂ ਸਾਚੀ ਸਾਖੀ ਦੀ ਪਲੇਲਿਸਟ ਪਈ ਆ ਇਸੇ ਚੈਨਲ 'ਤੇ, ਜੇ ਤੁਸੀਂ ਲੜੀ ਜੋੜਨ ਦੇ ਲਈ ਤੁਸੀਂ ਉਹ ਵੀ ਦੇਖ ਸਕਦੇ ਹੋ। ਅਤੇ ਸਰਦਾਰ ਕਪੂਰ ਸਿੰਘ ਜੀ ਜਿਹੜੇ ਡਿਸਟ੍ਰਿਕਟ ਮੈਜਿਸਟਰੇਟ ਸੀਗੇ, ਡੀ ਸੀ ਸੀਗੇ, ਬ੍ਰਿਟਿਸ਼ ਦੇ ਟਾਈਮ ਵੀ ਸੀਗੇ ਅਤੇ ਬ੍ਰਿਟਿਸ਼ ਤੋਂ ਬਾਅਦ ਆਜ਼ਾਦ ਹਿੰਦੁਸਤਾਨ ਦੇ ਵਿੱਚ ਜਦੋਂ ਨਹਿਰੂ ਉਹਨਾਂ ਦੀ ਸਰਕਾਰ ਸੀਗੀ, ਉਸ ਟਾਈਮ ਵੀ ਉਹਨਾਂ ਨੇ ਬਤੌਰ ਡੀ ਸੀ ਆਪਣੀ ਜੋਬ ਕੀਤੀ ਆ, ਨੌਕਰੀ ਕੀਤੀ ਆ। ਪਰ ਇਸ ਟਾਈਮ ਤਾਂ ਉਹ ਜ਼ਿਆਦਾਤਰ ਜ਼ਿਆਦਾ ਮੇਨਲੀ ਉਹ ਖੱਜਲ ਹੀ ਹੋਏ ਨੇ। ਖੱਜਲ ਕਿਵੇਂ ਹੋਏ ਨੇ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਪਲੇਲਿਸਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਉਹ ਸਾਰੀ ਸਾਰੇ ਘਟਨਾਵਾਂ ਉਹਦੇ 'ਚ ਬਿਆਨ ਕੀਤੀਆਂ ਹੋਈਆਂ ਨੇ। ਉਹਦੇ ਵਿੱਚੋਂ ਹੀ ਅੱਜ ਕੁਛ ਹੋਰ ਘਟਨਾਵਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ। ਉਹਦੇ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਬਹੁਤੇ ਇਹ ਸ਼ੋਰ ਆ, ਅੱਜ ਜਿਹੜੇ ਬਹੁਤੇ ਇਹ ਵੀਡੀਓ ਦੇਖਦੇ ਹੋਣਗੇ ਉਹਨਾਂ 'ਚੋਂ ਜ਼ਿਆਦਾਤਰ ਜਿਹੜੇ ਲੋਕ ਨੇ ਉਹ ਇਹੀ ਕਹਿਣਗੇ ਕਿ ਇਹ ਤਾਂ ਜੀ ਆਪਣਾ ਭੜਕਾਊ ਬਿਆਨਬਾਜ਼ੀ ਆ, ਇਹ ਕੱਟੜਵਾਦ ਆ, ਸਾਨੂੰ ਸਾਡੇ ਗੁਰੂ ਸਾਹਿਬ ਨੇ ਇਹ ਕੁਛ ਨਹੀਂ ਸਿਖਾਇਆ ਹੈਗਾ, ਕਿਸੇ ਨੂੰ ਬੁਰਾ ਭਲਾ ਨਾ ਕਹੋ ਕਰੋ, ਕਿਸੇ ਨੂੰ ਬੁਰਾ ਭਲਾ ਨਾ ਕਹੋ, ਕਿਸੇ ਨਾਲ ਨਫ਼ਰਤ ਨਾ ਕਰੋ। ਹਾਂ, ਇਹ ਬਿਲਕੁਲ ਸਹੀ ਆ, ਹੰਡਰਡ ਪਰਸੈਂਟ ਸਹੀ ਆ। ਪਰ ਇੱਥੇ ਇੱਕ ਗੱਲ ਵੀ ਤੁਹਾਨੂੰ ਇਹਦੇ ਤੋਂ ਉੱਤੇ ਆ ਜਿਹੜੀ ਗੱਲ, ਉਹ ਵੀ ਤੁਹਾਨੂੰ ਧਿਆਨ ਦੇ ਵਿੱਚ ਰੱਖਣੀ ਪਊਗੀ ਕਿ ਸਾਡੇ ਗੁਰੂ ਸਾਹਿਬ ਨੇ ਸਾਨੂੰ ਧੱਕਾ ਜਰਨ ਦੇ ਲਈ ਵੀ ਨਹੀਂ ਕਿਹਾ। ਸਾਡੇ ਗੁਰੂ ਸਾਹਿਬ ਨੇ ਸਾਨੂੰ ਇਹ ਨਹੀਂ ਕਿਹਾ ਬਈ ਜੇਕਰ ਤੁਹਾਡੇ ਨਾਲ ਕੋਈ ਧੱਕਾ ਕਰਦਾ ਤਾਂ ਅੱਖਾਂ ਬੰਦ ਕਰਕੇ ਸਿਰਫ ਇਹ ਸੋਚੋ ਕਿ ਸਾਰਾ ਕੁਛ ਸਹੀ ਆ। ਇਹ ਜਿਹੜੀ ਨੀਤੀ ਆ, ਇਹ ਜਿਹੜਾ ਰਾਹ, ਇਹ ਗਾਂਧੀਵਾਦ ਗਾਂਧੀਵਾਦ ਦਾ ਰਾਹ, ਗਾਂਧੀ ਦੇ ਪੈਰੋਕਾਰ ਇਹ ਕੁਛ ਸੋਚਦੇ ਹੋਣਗੇ। ਅਤੇ ਬਟ ਸਾਡੇ ਗੁਰੂ ਸਾਹਿਬ ਨੇ ਜੇ ਕੋਈ ਧੱਕਾ ਹੁੰਦਾ ਤਾਂ ਉਹਦੇ ਅਗੇਂਸਟ ਡਟ ਕੇ ਖੜ੍ਹਨ ਦੇ ਲਈ ਸਾਨੂੰ ਕਿਹਾ। ਸੋ ਸਾਨੂੰ ਥੋੜ੍ਹਾ ਜਿਹਾ ਇਹ ਅਵੇਅਰ ਹੋਣ ਦੀ ਲੋੜ ਆ, ਜਾਗਣ ਦੀ ਲੋੜ ਆ ਕਿ ਜੋ ਕੁਛ ਸਿਸਟਮ ਦੇ ਵਿੱਚ ਹੋ ਰਿਹਾ, ਜੋ ਕੁਛ ਸਾਡੇ ਨਾਲ ਹੋਇਆ ਜਾਂ ਹੋ ਰਿਹਾ, ਅਸੀਂ ਉਹ ਕਿਤਾਬਾਂ ਦੇ ਵਿੱਚ ਪੜ੍ਹੀਏ ਅਤੇ ਜੋ ਕੁਛ ਹੁਣ ਹੋ ਰਿਹਾ ਉਹਨੂੰ ਸਮਝੀਏ ਅਤੇ ਸਮਝ ਕੇ ਅਸੀਂ ਆਪਣੀ ਆਵਾਜ਼ ਉਠਾਈਏ ਇਹਦੇ ਖਿਲਾਫ, ਨਾ ਕਿ ਜੋ ਉਹ ਸਾਨੂੰ ਜਿਸ ਹਿਸਾਬ ਨਾਲ ਮੋਡੀਫਾਈ ਕਰਨਾ ਚਾਹੁੰਦੇ ਨੇ ਉਸ ਹਿਸਾਬ ਨਾਲ ਅਸੀਂ ਮੋਡੀਫਾਈ ਹੋ ਕੇ ਉਹਨਾਂ ਦੇ ਉਹਨਾਂ ਦਾ ਸਾਥ ਦਈਏ, ਉਹਨਾਂ ਦੇ ਕੰਮ ਨੂੰ ਹੋਰ ਆਸਾਨ ਕਰੀਏ। ਦੇਖੋ, ਹੁਣ ਜਿਹੜੀ ਆਪਾਂ ਗੱਲਬਾਤ ਕਰਦੇ ਸੀਗੇ, ਮੈਂ ਤੁਹਾਨੂੰ ਉਹ ਉਸੀ ਸਰਦਾਰ ਕਪੂਰ ਸਿੰਘ ਜੀ ਦੇ ਘਟਨਾਵਾਂ 'ਚੋਂ ਇੱਕ ਹਵਾਲਾ ਦਿੰਦਾ। ਇੱਕ ਨਾ ਯੂ ਪੀ ਐਸ ਸੀ ਹੁੰਦਾ, ਯੂਨੀਅਨ ਪਬਲਿਕ ਸਰ ਸਰਵਿਸ ਕਮਿਸ਼ਨ, ਜਿਹਦਾ ਕੰਮ ਹੁੰਦਾ ਸਿਵਲ ਸਰਵੈਂਟਸ ਦੀਆਂ ਦੇ ਐਗਜ਼ਾਮ ਕਰਵਾਉਣਾ ਅਤੇ ਉਹਨਾਂ ਦੀ ਅਪੁਆਇੰਟਮੈਂਟ ਕਰਨਾ। ਸਿਰਫ ਇੰਨਾ ਹੀ ਨਹੀਂ, ਇਹ ਜਿਹੜੀ ਬਾਡੀ ਆ ਇਹ ਸਿਵਲ ਸਰਵੈਂਟਸ ਨੂੰ ਪ੍ਰੋਟੈਕਟ ਵੀ ਕਰਦੀ ਆ ਅਗੇਂਸਟ ਗਵਰਨਮੈਂਟ। ਗਵਰਨਮੈਂਟ ਕਈ ਵਾਰੀ ਹੋ ਸਕਦਾ ਕਿ ਕੋਈ ਸਿਵਲ ਸਰਵੈਂਟ ਗਵਰਨਮੈਂਟ ਦੇ ਦਬਾਅ ਦੇ ਵਿੱਚ ਨਾ ਹੋਵੇ ਵਗੈਰਾ ਵਗੈਰਾ, ਅਤੇ ਉਹਦੇ ਲਈ ਇਹਦਾ ਕੰਮ ਪ੍ਰੋਟੈਕਟ ਕਰਨਾ ਵੀ ਹੁੰਦਾ। ਜਿਵੇਂ ਕਿ ਤੁਹਾਨੂੰ ਆਪਾਂ ਪਹਿਲਾਂ ਤੁਹਾਨੂੰ ਦੱਸਿਆ ਸੀਗਾ ਵੀ ਸਰਦਾਰ ਕਪੂਰ ਸਿੰਘ ਜੀ ਨੂੰ ਮੁਅੱਤਲ ਕੀਤਾ ਜਾਣਾ ਹੁੰਦਾ, ਨਹਿਰੂ ਸਰਕਾਰ ਉਹਨਾਂ ਨੂੰ ਮੁਅੱਤਲ ਕਰਨਾ ਚਾਹੁੰਦੀ ਆ ਸਿਰਫ ਤਾਂ ਕਿ ਉਹ ਸਿੱਖ ਨੇ। ਇਹ ਸੱਚਾਈ ਆ, ਇਹ ਗੱਲ ਸਾਨੂੰ ਮੰਨਣੀ ਪਊਗੀ। ਅਤੇ ਮੁਅੱਤਲ ਕਰਨਾ ਹੁੰਦਾ ਤਾਂ ਉਹ ਯੂ ਪੀ ਐਸ ਸੀ ਦੀ ਇਹ ਵੀ ਇੱਕ ਮਤਲਬ ਕਾਨੂੰਨੀ ਕਾਰਵਾਈ ਆ, ਯੂ ਪੀ ਐਸ ਸੀ ਦੀ ਸਲਾਹ ਲੈਣੀ ਹੁੰਦੀ ਆ ਵੀ ਹਾਂਜੀ, ਤੁਸੀਂ ਦੱਸੋ ਆਪਣੇ ਇਸ ਸਿਵਲ ਸਰਵੈਂਟ ਬਾਰੇ ਕੀ ਨਿਰਣਾ ਲੈਣਾ ਚਾਹੁੰਦੇ ਹੋ, ਤੁਸੀਂ ਕੀ ਸੋਚਦੇ ਹੋ ਇਹਦੇ ਬਾਰੇ। ਜਦੋਂ ਯੂ ਪੀ ਐਸ ਸੀ ਤੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਵੀ ਸਰਦਾਰ ਕਪੂਰ ਸਿੰਘ ਜੀ ਨੂੰ ਕਿਹਾ ਕਿ ਹਾਂ, ਉਹਨਾਂ ਦੇ ਅਗੇਂਸਟ ਹੀ ਬੋਲੇ, ਕਹਿੰਦੇ ਹਾਂ ਕਿ ਇਹ ਕਰਖਤ ਸੁਭਾਅ ਦਾ ਬੰਦਾ। ਇਹ ਸਿਰਫ ਤਾਂ ਹੋ ਰਿਹਾ ਕਿ ਉਹ ਆਫੀਸਰ ਇੱਕ ਸਿੱਖ ਆਫੀਸਰ ਸੀ। ਹੁਣ ਤੁਸੀਂ ਦੇਖੋ ਕਿ ਕਿਹਦੇ ਦਿਮਾਗਾਂ ਦੇ ਵਿੱਚ ਨਫ਼ਰਤ ਆ, ਸਾਡੇ ਜਾਂ ਕਿਸੇ ਹੋਰ ਦੇ। ਆਪਾਂ ਅੱਖਾਂ ਨਹੀਂ ਬੰਦ ਕਰ ਸਕਦੇ, ਕਬੂਤਰ ਵਾਂਗੂ ਆਪਾਂ ਅੱਖਾਂ ਬੰਦ ਕਰਕੇ ਬੈਠ ਨਹੀਂ ਸਕਦੇ। ਜੇ ਬਿੱਲੀ ਆ ਗਈ ਸਾਨੂੰ ਖਾਣ ਦੇ ਲਈ ਕਿ ਅੱਖਾਂ ਬੰਦ ਕਰਕੇ ਬੈਠ ਜਾਓ ਕਿ ਹਾਂ ਸਾਨੂੰ ਤਾਂ ਕੁਛ ਨਹੀਂ ਦਿਸਦਾ, ਕੋਈ ਨਹੀਂ ਹੈਗਾ ਆਲੇ ਦੁਆਲੇ। ਠੀਕ ਆ। ਇੱਕ ਹੋਰ ਘਟਨਾ ਹੁਣ ਆਪਾਂ ਸਾਂਝੀ ਕਰਦੇ ਹਾਂ ਤੁਹਾਡੇ ਨਾਲ, ਇੱਕ ਹੋਰ ਤੁਹਾਨੂੰ ਮੈਂ ਹਵਾਲਾ ਦਿੰਦਾ ਕਿ ਕਿਵੇਂ ਇਹਨਾਂ ਦੇ ਮਨ ਦੇ ਵਿੱਚ ਨਫ਼ਰਤ ਭਰੀ ਹੋਈ ਆ। ਸਰਦਾਰ ਕਪੂਰ ਸਿੰਘ ਜੀ ਨੂੰ ਨਾ ਉਸ ਟਾਈਮ ਕੋਈ ਸ਼ੈਵਰਲੈਟ ਕੰਪਨੀ ਆ ਜਿਹੜੀ, ਉਹਨਾਂ ਦੀਆਂ ਗੱਡੀਆਂ ਕੋਈ ਉਸ ਟਾਈਮ ਐਸੀ ਗੱਲਬਾਤ ਹੁੰਦੀ ਆ ਵੀ ਉਹ ਘੱਟ ਮਿਲਦੀਆਂ ਹੁੰਦੀਆਂ ਨੇ, ਅਤੇ ਸਰਦਾਰ ਇਹ ਅਨਾਊਂਸਮੈਂਟ ਕਰਦੀ ਆ ਕਿ ਜੇ ਕਿਸੇ ਸਾਡੇ ਆਫੀਸਰ ਨੂੰ ਸ਼ੈਵਰਲੈਟ ਕੰਪਨੀ ਦੀ ਗੱਡੀ ਚਾਹੀਦੀ ਆ ਤਾਂ ਉਹ ਸਾਨੂੰ ਦੱਸ ਦੇਵੇ ਅਤੇ ਅਸੀਂ ਉਹਨਾਂ ਨੂੰ ਮਤਲਬ ਇੰਤਜ਼ਾਮ ਕਰਾਂਗੇ ਗੱਡੀ ਦੇਣ ਦਾ। ਸਰਦਾਰ ਕਪੂਰ ਸਿੰਘ ਜੀ ਗੱਡੀ ਲੈਣਾ ਚਾਹੁੰਦੇ ਨੇ, ਗੱਡੀ ਲੈਣ ਦੇ ਚਾਹਵਾਨ ਹੁੰਦੇ ਨੇ, ਇਹ ਗੱਡੀ ਲੈਣਾ ਚਾਹੁੰਦੇ ਨੇ। ਅਤੇ ਇੱਕ ਹੁਣ ਇੱਥੇ ਇੱਕ ਹੋਰ ਉਹਨਾਂ ਤੋਂ ਵੱਡਾ ਹੋਮ ਸੈਕਟਰੀ ਹੁੰਦਾ ਮਿਸਟਰ ਭਿੱਡੇ, ਇਹ ਹਿੰਦੂ ਆ। ਹਿੰਦੂ ਮੈਂ ਹੁਣ ਇੱਥੇ ਤਾਂ ਕਹਿਣਾ, ਇੱਥੇ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਅਸੀਂ ਕਿਸੇ ਧਰਮ ਦੇ ਅਗੇਂਸਟ ਹਾਂ, ਅਸੀਂ ਹਿੰਦੂਆਂ ਹਿੰਦੂਆਂ ਤੋਂ ਨਫ਼ਰਤ ਕਰਦੇ ਹਾਂ। ਮੈਂ ਹਿ ਇਹ ਹਿੰਦੂ ਧਰਮ ਦੇ ਬੇਸ 'ਤੇ ਨਫ਼ਰਤ ਕਰਦੇ ਨੇ, ਮੈਂ ਤਾਂ ਇੱਥੇ ਉਹਦਾ ਧਰਮ ਮੈਂਸ਼ਨ ਕੀਤਾ, ਇਹ ਜ਼ਰੂਰੀ ਆ ਇੱਥੇ ਕਰਨਾ। ਸੋ ਮਿਸਟਰ ਭਿੱਡੇ ਜਿਹੜਾ ਹਿੰਦੂ ਧਰਮ ਨੂੰ ਬਿਲੋਂਗ ਕਰਦਾ, ਉਹ ਸਰਕਾਰ ਨੂੰ ਕਹਿੰਦਾ ਕਿ ਮਿਸਟਰ ਸਰਦਾਰ ਕਪੂਰ ਸਿੰਘ ਜੀ ਨੂੰ ਗੱਡੀ ਨਾ ਦਿੱਤੀ ਜਾਵੇ। ਚਲੋ ਠੀਕ ਆ, ਇਹ ਗੱਲਬਾਤ ਹੁੰਦੀ ਆ, ਸਰਦਾਰ ਕਪੂਰ ਸਿੰਘ ਜੀ ਚੁੱਪ ਰਹਿੰਦੇ ਨੇ, ਪਰ ਉਹ ਕਹਿੰਦੇ ਕਿ ਮੈਂ ਕਿਵੇਂ ਨਾ ਕਿਵੇਂ ਕਰਕੇ ਆਪਦਾ ਇੰਤਜ਼ਾਮ ਕੀਤਾ ਅਤੇ ਉਹਨਾਂ ਨੇ ਕਿਸੇ ਹੋਰ ਤਰੀਕੇ ਦੇ ਨਾਲ ਉਹ ਗੱਡੀ, ਸ਼ੈਵਰਲੈਟ ਕੰਪਨੀ ਦੀ ਗੱਡੀ ਖਰੀਦ ਲਈ। ਫਿਰ ਮਿਸਟਰ ਭਿੱਡੇ ਇਹ ਹਜੇ ਵੀ ਨਹੀਂ, ਮਤਲਬ ਨਫ਼ਰਤ ਦੀ ਅੱਗ ਇਹਨਾਂ ਦੀ ਹਜੇ ਵੀ ਨਹੀਂ ਬੁਝੀ ਹੈਗੀ। ਇਹ ਕੀ ਕਹਿੰਦੇ ਨੇ, ਜਿੱਥੇ ਸਰਦਾਰ ਕਪੂਰ ਸਿੰਘ ਜੀ ਜਿਹੜੇ ਜ਼ਿਲ੍ਹੇ ਦੇ ਡੀ ਸੀ ਹੁੰਦੇ ਨੇ, ਉਸ ਮੈਜਿਸਟਰੇਟ ਨੂੰ ਮੈਜਿਸਟਰੇਟ ਨੂੰ ਸਰਦਾਰ ਕਪੂਰ ਸਿੰਘ ਜੀ ਦੇ ਅਗੇਂਸਟ ਭੜਕਾਉਂਦੇ ਨੇ ਅਤੇ ਮੈਜਿਸਟਰੇਟ ਨੂੰ ਕਹਿੰਦੇ ਕਿ ਸਰਦਾਰ ਕਪੂਰ ਸਿੰਘ ਜੀ ਦੀ ਗੱਡੀ ਨੂੰ ਰਜਿਸਟਰ ਨਾ ਕੀਤਾ ਜਾਵੇ। ਹੁਣ ਇੱਥੇ ਤੁਹਾਨੂੰ ਇੱਕ ਹੋਰ ਗੱਲ ਧਿਆਨ ਦੇ ਵਿੱਚ ਰੱਖਣੀ ਚਾਹੀਦੀ ਆ ਬਈ ਜਿਹੜਾ ਕਿਸੇ ਜ਼ਿਲ੍ਹੇ ਦਾ ਮੈਜਿਸਟਰੇਟ ਹੁੰਦਾ, ਉਹਨੂੰ ਉਸੇ ਜ਼ਿਲ੍ਹੇ ਦਾ ਜਿਹੜਾ ਡੀ ਸੀ ਹੁੰਦਾ, ਡਿਸਟ੍ਰਿਕਟ ਮੈਜਿਸਟਰੇਟ ਹੁੰਦਾ, ਉਹ ਉਹ ਮੈਜਿਸਟਰੇਟ ਨੂੰ ਅਧਿਕਾਰ ਦਿੰਦਾ ਗੱਡੀਆਂ ਨੂੰ ਰਜਿਸਟਰ ਕਰਨ ਦਾ, ਗੱਡੀਆਂ ਦੀ ਰਜਿਸਟ੍ਰੇਸ਼ਨ ਕਰਨ ਦਾ। ਡੀ ਸੀ ਮੈਜਿਸਟਰੇਟ ਨੂੰ ਅਧਿਕਾਰ ਦਿੰਦਾ ਗੱਡੀਆਂ ਦੀ ਰਜਿਸਟ੍ਰੇਸ਼ਨ ਕਰਨ ਦਾ। ਮਤਲਬ ਸਰਦਾਰ ਕਪੂਰ ਸਿੰਘ ਜੀ ਨੇ ਉਸ ਮੈਜਿਸਟਰੇਟ ਨੂੰ ਅਧਿਕਾਰ ਦਿੱਤਾ ਹੋਇਆ ਗੱਡੀਆਂ ਦੀ ਰਜਿਸਟ੍ਰੇਸ਼ਨ ਕਰਨ ਦਾ, ਜਿਹਨੂੰ ਮਿਸਟਰ ਭਿੱਡੇ ਕਹਿੰਦਾ ਕਿ ਸਰਦਾਰ ਕਪੂਰ ਸਿੰਘ ਜੀ ਦੀ ਗੱਡੀ ਨੂੰ ਰਜਿਸਟਰ ਨਾ ਕੀਤਾ ਜਾਵੇ। ਹੁਣ ਉਹਨੇ ਤਾਂ ਆਪਦੇ ਵੱਡੇ ਆਫੀਸਰ ਦੀ ਗੱਲ ਮੰਨਣੀ ਹੋਈ ਆ। ਚਲੋ, ਅਤੇ ਉੱਤੋਂ ਦੀ ਇਹ ਵੀ ਕਹਿੰਦਾ ਕਿ ਜੇਕਰ ਸਰਦਾਰ ਕਪੂਰ ਸਿੰਘ ਜੀ ਤੁਹਾਡੇ ਏਰੀਏ ਦੇ ਵਿੱਚ ਕਿਤੇ ਆਉਂਦੇ ਨੇ ਤਾਂ ਉਹਨਾਂ ਤੋਂ ਮਤਲਬ ਗੱਡੀ ਖੋਹ ਲਈ ਜਾਵੇ। ਇਹ ਪੂਰੀ ਬਿਆਨਬਾਜ਼ੀ। ਫਿਰ ਸਰਦਾਰ ਕਪੂਰ ਸਿੰਘ ਜੀ ਹਾਈ ਕੋਰਟ ਦੇ ਵਿੱਚ ਜਾਂਦੇ ਨੇ ਅਤੇ ਜੱਜ ਸਾਹਿਬਾਨ ਦੇ ਸਾਹਮਣੇ ਮਤਲਬ ਉਹ ਕੇਸ ਲੈ ਕੇ ਜਾਂਦੇ ਨੇ। ਜੱਜ ਸਾਹਿਬਾਨ ਕੌਣ ਹੁੰਦੇ ਨੇ? ਉਹੀ ਐਰਿਕ ਵੈਸਟਨ, ਜਿਹੜੀ ਆਪਾਂ ਗੱਲ ਕੀਤੀ ਸੀਗੀ ਪਹਿਲਾਂ, ਤੁਹਾਨੂੰ ਦੱਸਿਆ ਹੋਇਆ। ਐਰਿਕ ਵੈਸਟਨ ਉਹ ਜਿਹੜਾ ਉਹ ਬ੍ਰਿਟਿਸ਼ ਟਾਈਮ ਤੋਂ ਇੰਡੀਆ ਦੇ ਵਿੱਚ ਹੀ ਰਹਿੰਦਾ ਹੁੰਦਾ ਉਹ, ਅਤੇ ਨਹਿਰੂ ਹੁਣੀ ਉਹਨੂੰ ਮਤਲਬ ਲਾਲਚ ਦੇ ਕੇ ਕਿ ਤੈਨੂੰ ਸੁਪਰੀਮ ਕੋਰਟ ਦਾ ਜੱਜ ਬਣਾਵਾਂਗੇ, ਚੀਫ ਜਸਟਿਸ ਆਫ ਇੰਡੀਆ ਬਣਾਵਾਂਗੇ ਅਤੇ ਤੂੰ ਸਾਡੇ ਲਈ ਕੰਮ ਕਰ। ਕੰਮ ਕੀ? ਸਰਦਾਰ ਕਪੂਰ ਸਿੰਘ ਜੀ ਨੂੰ ਮੁਅੱਤਲ ਕਰਨਾ। ਕਿਉਂਕਿ ਉਹਨਾਂ ਨੂੰ ਪਤਾ ਸੀਗਾ, ਇਹ ਹਰੇਕ ਗੱਲ ਕਾਨੂੰਨ ਦੇ ਹਿਸਾਬ ਨਾਲ ਕਰਦੇ ਸੀ। ਉਹਨਾਂ ਨੂੰ ਪਤਾ ਸੀਗਾ ਕਿ ਜੇ ਇਹ ਬੰਦਾ ਰਿਹਾ ਤਾਂ ਕੰਮ ਖਰਾਬ ਹੋਊਗਾ, ਅਸੀਂ ਆਪਦੇ ਜਿਹੜੇ ਨਫ਼ਰਤੀ ਸਾਡੇ ਕਾਰਨਾਮੇ ਨੇ ਉਹਨਾਂ ਵਿੱਚ ਅਸੀਂ ਸਫਲ ਨਹੀਂ ਹੋ ਸਕਦੇ, ਜਿਹਦੇ ਕਰਕੇ ਇਹਨਾਂ ਤੋਂ ਖਾਰ ਖਾਂਦੇ ਸੀਗੇ। ਅਤੇ ਉਹਦੇ ਸਾਹਮਣੇ ਉਹ ਜੱਜ ਹੁੰਦਾ, ਉਹਦੇ ਸਾਹਮਣੇ ਸਾਰੀ ਬਿਆਨਬਾਜ਼ੀ ਹੁੰਦੀ ਆ। ਮਿਸਟਰ ਭਿੱਡੇ ਨੂੰ ਵੀ ਬੁਲਾਇਆ ਜਾਂਦਾ। ਸਰਦਾਰ ਕਪੂਰ ਸਿੰਘ ਜੀ ਦਾ ਜੀ ਦੇ ਵਕੀਲ ਨਾਲ ਪੁੱਛਗਿੱਛ ਹੁੰਦੀ ਆ, ਗੱਲਬਾਤ ਹੁੰਦੀ ਆ ਮਿਸਟਰ ਭਿੱਡੇ ਦੀ, ਅਤੇ ਸਾਰੀ ਗੱਲਬਾਤ ਉਹ ਕਿਤਾਬ ਦੇ ਵਿੱਚ, ਸਾਚੀ ਸਾਖੀ ਇੱਕ ਕਿਤਾਬ ਆ, ਮੈਂ ਉਹ ਰੈਕੋਮੈਂਡ ਕਰੂੰਗਾ, ਉਹ ਤੁਹਾਨੂੰ ਜ਼ਰੂਰ ਪੜ੍ਹਨੀ ਚਾਹੀਦੀ ਆ। ਉਹਦੇ ਵਿੱਚ ਸਾਰਾ ਲਿਖਿਆ ਹੋਇਆ, ਸਾਰੀ ਬਿਆਨਬਾਜ਼ੀ ਲਿਖੀ ਹੋਈ ਆ ਕਿ ਕੌਣ ਫਿਰ ਜਵਾਬ ਦਿੰਦਾ, ਮਿਸਟਰ ਭਿੱਡੇ ਕੀ ਜਵਾਬ ਦਿੰਦਾ, ਜਿਹੜੀਆਂ ਗੱਲਾਂ ਦੇ ਜਵਾਬ ਉਹ ਨਹੀਂ ਦੇਣਾ ਚਾਹੁੰਦਾ, ਜੱਜ ਜਿਹੜਾ ਐਰਿਕ ਵੈਸਟਨ ਹੁੰਦਾ, ਨਹਿਰੂ ਦੀ ਨਹਿਰੂ ਹੁਣਾਂ ਦਾ ਕਠਪੁਤਲੀ ਹੁੰਦਾ, ਉਹ ਉਹ ਗੱਲ ਨੂੰ ਮਤਲਬ ਉਹ ਪ੍ਰਸ਼ਨ ਨੂੰ ਖਤਮ ਕਰ ਦਿੰਦਾ, ਅਗਲਾ ਪ੍ਰਸ਼ਨ ਪੁੱਛਦਾ। ਇਹ ਸਾਰੀ ਬਿਆਨਬਾਜ਼ੀ ਹੂ ਬਹੂ ਸਰਦਾਰ ਕਪੂਰ ਸਿੰਘ ਜੀ ਨੇ ਇੱਕ ਸਾਚੀ ਸਾਖੀ ਕਿਤਾਬ ਆ, ਉਹਦੇ 'ਚ ਲਿਖੀ ਹੋਈ ਆ। ਮੈਂ ਤੁਹਾਨੂੰ ਜ਼ਰੂਰ ਰੈਕੋਮੈਂਡ ਕਰੂੰਗਾ, ਉਹ ਜ਼ਰੂਰ ਪੜ੍ਹੋ ਅਤੇ ਇਹ ਸਾਨੂੰ ਪੜ੍ਹਨੀ ਚਾਹੀਦੀ ਆ। ਸਾਨੂੰ ਪਤਾ ਲੱਗਦਾ ਕਿ ਕੀ ਕੁਛ ਹੋ ਰਿਹਾ, ਫਿਰ ਅਸੀਂ ਇਹ ਲੋਕਾਂ ਦੀਆਂ ਗੱਲਾਂ 'ਚ ਨਹੀਂ ਆਵਾਂਗੇ। ਸੋ ਉਹ ਸਾਰਾ ਤਾਂ ਮੈਂ ਹੁਣ ਬਿਆਨ ਨਹੀਂ ਕਰੂੰਗਾ, ਉਹਦਾ ਸਿੱਟਾ ਮੈਂ ਤੁਹਾਨੂੰ ਬਿਆਨ ਕਰਦਾ ਜਿਹੜੀ ਉੱਥੇ ਕੋਰਟ ਦੇ ਵਿੱਚ ਬਿਆਨਬਾਜ਼ ਗੱਲਬਾਤ ਹੁੰਦੀ ਆ ਦੋਹਾਂ ਧਿਰਾਂ ਦੇ ਵਿੱਚ, ਮਿਸਟਰ ਭਿੱਡੇ ਅਤੇ ਸਰਦਾਰ ਕਪੂਰ ਸਿੰਘ ਜੀ ਦੇ ਵਕੀਲ ਦੇ ਵਿੱਚ। ਉਹਦਾ ਸਿੱਟਾ ਇਹ ਨਿਕਲਦਾ ਐਂਡ ਦੇ ਵਿੱਚ, ਫਿਰ ਵਕੀਲ ਮਿਸਟਰ ਭਿੱਡੇ ਨੂੰ ਕਹਿੰਦਾ ਕਿ ਹਾਂ ਚਲੋ ਠੀਕ ਆ, ਫਿਰ ਜੋ ਜੋ ਤੁਸੀਂ ਜੇ ਤੁਸੀਂ ਕਹਿੰਦੇ ਹੋ ਤਾਂ ਮੈਨੂੰ ਇਹ ਦੱਸੋ ਬਈ ਸਰਦਾਰ ਕਪੂਰ ਸਿੰਘ ਜੀ ਨੂੰ ਫਿਰ ਜੇ ਉਹ ਗੱਡੀ ਲੈਣਾ ਚਾਹੁੰਦੇ ਨੇ ਤਾਂ ਕੀ ਕਰਨਾ ਚਾਹੀਦਾ ਸੀਗਾ।
ਹੁਣ ਮਿਸਟਰ ਭਿੱਡੇ ਦਾ ਜਵਾਬ ਹੁੰਦਾ, ਕਹਿੰਦਾ ਸਰਦਾਰ ਕਪੂਰ ਸਿੰਘ ਜੀ ਨੂੰ ਚਾਹੀਦਾ ਸੀ ਕਿ ਉਹ ਸਰਕਾਰ ਕੋਲੇ ਆਉਂਦਾ, ਬੇਨਤੀ ਕਰਦਾ ਅਤੇ ਜੇਕਰ ਸਰਕਾਰ ਚਾਹੁੰਦੀ ਤਾਂ ਉਹ ਉਹਨਾਂ ਨੂੰ ਗੱਡੀ ਦੇ ਸਕਦੀ ਸੀਗੀ। ਇਹ ਚਾਹੁੰਦੇ ਨੇ। ਦੇਖੋ ਹੁਣ ਕਿਹਨਾਂ ਦੇ ਮਨਾਂ ਦੇ ਵਿੱਚ ਨਫ਼ਰਤ ਆ, ਤੁਸੀਂ ਆਪ ਦੇਖੋ। ਹੁਣ ਇਹਨੂੰ ਇਹ ਗੱਲਾਂ ਨੂੰ ਅਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ ਹੈਗੇ। ਇੱਥੇ ਸਾਫ਼-ਸਾਫ਼ ਕਲੀਅਰ ਹੁੰਦਾ ਇੱਥੇ ਕਿ ਉਹ ਮਾਈਨੋਰਿਟੀਜ਼ ਨੂੰ ਝੁਕਾਉਣਾ ਚਾਹੁੰਦੇ ਨੇ, ਆਪਦੇ ਸਾਹਮਣੇ ਝੁਕਾ ਕੇ ਰੱਖਣਾ ਚਾਹੁੰਦੇ ਨੇ। ਇਹੀ ਆਜ਼ਾਦੀ ਆ। ਸੋ ਇਹ ਗੱਲਾਂ ਬਾਤਾਂ ਕੋਈ ਛੋਟੀਆਂ ਨਹੀਂ ਹੈਗੀਆਂ। ਇਹ ਗੱਲਾਂ ਨੂੰ ਸਾਨੂੰ ਸਮਝਣਾ ਪੈਣਾ ਕਿ ਕਿਵੇਂ ਡਿਸਕ੍ਰਿਮੀਨੇਸ਼ਨ ਕੀਤਾ ਜਾ ਰਿਹਾ। ਹੁਣ ਵੀ ਉਹ ਸਾਰਾ ਕੁਛ ਚੱਲ ਰਿਹਾ। ਅਸੀਂ ਹੁਣ ਉਹ ਸਾਰਾ ਕੁਛ ਉਤਲੇ ਤਲ 'ਤੇ ਹੀ ਦੇਖਦੇ ਹਾਂ, ਅਸੀਂ ਡੂੰਘਾ ਜਾਣਾ ਚਾਹੁੰਦੇ ਹੀ ਨਹੀਂ, ਜਾਂ ਫਿਰ ਸਾਡੀ ਉਨੀ ਉਨੀ ਹੁਣ ਮੈਨੂੰ ਲੱਗਦਾ ਸ਼ਕਤੀ ਨਹੀਂ ਰਹੀ ਵੀ ਅਸੀਂ ਉਨਾ ਡੂੰਘਾ ਜਾ ਕੇ ਸੋਚ ਸਕੀਏ। ਅਤੇ ਜੇ ਕੋਈ ਸੋਚਦਾ ਤਾਂ ਉਹਦੇ ਅਗੇਂਸਟ ਸਾਡੇ ਆਪਣੇ ਹੀ ਖੜ੍ਹੇ ਹੋ ਜਾਂਦੇ ਨੇ, ਉਂਗਲਾਂ ਉਠਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।